ਆਹ ਵੀਡੀਓ ਦੇਖਿਓ, ਬਾਅਦ ਚ ਦੱਸ ਦਿਆਂਗੇ ਇਹ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਆ, ਮਲੇਸ਼ੀਆ ਦੇ ਹਾਲਾਤ ਕਿਹੋ ਜਿਹੇ ਨੇ।
1 ਲੱਖ ਰੁਪਏ ਦੇ ਵਿੱਚ ਹੀ ਹੋਊਗਾ ਸਾਰਾ ਕੁਝ ਜਾਂ ਵੀ ਉੱਥੇ ਜਾ ਕੇ ਅਲੱਗ ਤੋਂ ਪੇਮੈਂਟ ਦੇਣੀ ਪਊਗੀ?
ਨਹੀਂ ਨਹੀਂ ਸਰ, ਇਹਦੇ ਵਿੱਚ ਹੀ ਹੈ ਸਾਰਾ ਕੁਝ।
1 ਲੱਖ ਰੁਪਏ ਦੇ ਵਿੱਚ ਹੀ ਕਾਰਡ ਵਗੈਰਾ?
ਜੀ ਜੀ ਜੀ।
ਠੀਕ ਆ।
ਬਾਕੀ ਦੇਖੋ, 35 ਤੋਂ 40,000 ਰੁਪਏ ਮੰਥਲੀ ਬੰਦਾ ਕਮਾ ਰਿਹਾ ਹੈ, ਠੀਕ ਹੈ? ਤੁਹਾਨੂੰ ਪਤਾ ਪੈਸੇ ਤਾਂ 3 ਮਹੀਨੇ ਚ ਪੂਰੇ ਹੋ ਜਾਣੇ ਆ ਜਿਹੜੇ ਤੁਸੀਂ ਲਗਾ ਕੇ ਜਾਣੇ ਆ, ਠੀਕ ਹੈ? ਬਾਕੀ ਓਵਰ ਟਾਈਮ ਵੀ ਕਰੋ, ਕੋਈ ਦਿੱਕਤ ਨਹੀਂ ਹੈ, ਬੰਦਾ ਆਰਾਮ ਨਾਲ ਮਹੀਨੇ ਦਾ 40-50 ਹਜ਼ਾਰ ਰੁਪਏ ਕਮਾ ਸਕਦਾ ਹੈ ਉੱਥੇ, ਠੀਕ ਹੈ?
ਠੀਕ ਹੈ ਜੀ।
2 ਸਾਲ ਤਿੰਨ ਸਾਲ
ਠੀਕ ਹੈ। ਕਿਹੜੇ ਕੰਮ 'ਚ ਬਣ ਜਾਂਦਾ 40 50 ਹਜ਼ਾਰ?
ਹਾਂਜੀ?
ਕਿਹੜੇ ਕੰਮ 'ਚ ਮਿਲਦਾ 40 50 ਹਜ਼ਾਰ ਰੁਪਏ?
ਸ਼ਾਪਿੰਗ ਮਾਲ ਦੇ ਵਿੱਚ, ਹੈਲਪਰ ਦੇ ਵਿੱਚ, ਠੀਕ ਹੈ, ਹੋਟਲ ਲਾਈਨ ਦੇ ਵਿੱਚ, ਸਿਕਿਉਰਿਟੀ ਗਾਰਡ ਦੇ ਵਿੱਚ।
ਸਿਕਿਉਰਿਟੀ ਦੀ ਕਿੰਨੀ ਸੈਲਰੀ ਆ?
ਸਰ, 1800।
1800 ਦਾ 50,000 ਬਣ ਜਾਂਦਾ ਆਪਣੇ?
ਸਰ, ਮੈਂ ਤੁਹਾਨੂੰ ਇਹ ਕਿਹਾ ਕਿ ਓਵਰ ਟਾਈਮ ਲਗਾ ਕੇ ਬੰਦਾ ਆਰਾਮ ਨਾਲ ਮਹੀਨੇ ਦਾ 40-45 ਹਜ਼ਾਰ ਰੁਪਇਆ ਕਮਾ ਸਕਦਾ ਹੈ।
ਪਹਿਲੀ ਗੱਲ ਤਾਂ ਮਲੇਸ਼ੀਆ ਦੇ ਹਾਲਾਤ ਇਹੋ ਜਿਹੇ ਬਣੇ ਪਏ ਨੇ, ਇੱਥੇ ਕੰਮ ਬਹੁਤ ਘੱਟ ਮਿਲਦਾ। ਏਜੰਟਾਂ ਦੇ ਚੱਕਰਾਂ ਵਿੱਚ ਨਾ ਆਇਆ ਕਰੋ ਭਰਾਵੋ, ਏਜੰਟ ਬਹੁਤ ਲਾਲਚ ਦਿੰਦੇ ਨੇ। ਜਿਹੜਾ ਮਲੇਸ਼ੀਆ ਦੇ ਵਿੱਚ ਬੈਠਾ, ਉਸ ਬੰਦੇ ਨੂੰ ਹੀ ਪਤਾ ਮਲੇਸ਼ੀਆ ਦੇ ਵਿੱਚ ਕੀ ਹੋਈ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ, ਜੇ ਤੁਹਾਨੂੰ ਮੇਰੀ ਗੱਲ ਤੇ ਨਹੀਂ ਯਕੀਨ, ਤੁਹਾਡਾ ਕੋਈ ਰਿਸ਼ਤੇਦਾਰ ਹੋਊਗਾ। ਮਲੇਸ਼ੀਆ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇਗੇ 2022 ਤੋਂ, ਜਦੋਂ ਦੀ ਸਰਕਾਰ ਚੇਂਜ ਹੋਈ ਹੈ ਇੱਥੇ। ਇਸ ਕਰਕੇ ਏਜੰਟਾਂ ਦੇ ਚੱਕਰਾਂ ਦੇ ਵਿੱਚ ਕਦੇ ਵੀ ਨਾ ਆਇਓ। ਇਹ ਜੇ 10 ਗੱਲਾਂ ਕਰਦੇ ਨਾ, 10 ਚੋਂ ਇੱਕ ਵੀ ਇਹਨਾਂ ਦੀ ਗੱਲ ਸੱਚ ਨਹੀਂ ਹੁੰਦੀ। ਆ ਬੀਬਾ ਜੀ ਰਿਕਾਰਡਿੰਗ ਦੇ ਵਿੱਚ ਕਹੀ ਜਾਂਦੀ ਸੀ, 40-45 ਹਜ਼ਾਰ ਕਮਾ ਲੈਂਦੇ ਹੋ। ਬੀਬਾ, ਜੇ ਤੂੰ 24 ਘੰਟੇ ਕੰਮ ਕਰੇਂਗੀ ਨਾ, ਫੇਰ ਬਣਦਾ 40-45 ਹਜ਼ਾਰ ਮਲੇਸ਼ੀਆ 'ਚ। ਤੂੰ ਕਹਿੰਦੀ ਸਿਕਿਉਰਿਟੀ ਗਾਰਡ ਦਾ 40,000 ਸੈਲਰੀ, ਇੱਥੇ 1800 ਦਿੰਦੇ ਨੇ, ਬਣਦਾ ਇੰਡੀਆ ਦਾ 37,000, ਉਹ 'ਚੋਂ ਰੋਟੀ ਪਾਣੀ ਦਾ ਖਰਚਾ ਕੱਢ ਲਾ। ਪਹਿਲੀ ਗੱਲ, ਜੇ ਭਾਸ਼ਾ ਆਉਂਦੀ ਹੈ ਇੱਥੇ ਕੰਮ ਤੇ ਫੇਰ ਰੱਖਦੇ ਨੇ, ਛੇਤੀ ਕਿਤੇ ਕੰਮ ਤੇ ਨਹੀਂ ਰੱਖਦੇ ਹੈਗੇ। ਕਿਸੇ ਵੀ ਲਾਈਨ ਦੇ ਵਿੱਚ ਆ, ਚਾਹੇ ਦੀ ਰੈਸਟੋਰੈਂਟ ਆ, ਕੋਈ ਵੀ ਲਾਈਨ ਆ, ਫਰੈਸ਼ਰ ਬੰਦੇ ਨੂੰ ਉਦੋਂ ਰੱਖਦੇ ਨੇ ਜੇ ਕੋਈ ਉਹਦਾ ਮੂਹਰੇ ਹੈਗਾ ਬੰਦਾ, ਜਿਹਦਾ ਭਾਈ ਹੈਗਾ ਜਾਂ ਰਿਸ਼ਤੇਦਾਰ ਹੈਗਾ। ਨਹੀਂ, ਇੱਥੇ ਕੋਈ ਨਹੀਂ ਕਿਸੇ ਨੂੰ ਰੱਖਦਾ ਹੈਗਾ। ਇਸ ਕਰਕੇ ਏਜੰਟਾਂ ਦੇ ਚੱਕਰਾਂ ਵਿੱਚ ਕਦੇ ਵੀ ਨਾ ਆਇਆ ਕਰੋ।